ਉਸ ਸਮੇਂ ਆ ਕੇ ਚੁਈਏ ਸੇ ਰਿਟਾਇਰ ਹੋਇਆ ਅੱਜ ਕਰੀਬ 2 ਵਜੇ ਸਾਡੇ ਘਰ ਰੀਤਾ ਨਾਮ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ ਉਹ ਜਿਹੜ ਨੂੰ ਆ ਕੇ ਬੈਠੀ ਰਹੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬੱਤੇ ਰਹੇ ਉਹ ਸਾਡੇ ਘਰ ਆ ਗਏ ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਨੇ ਧਵਾ ਲਾਪੇ ਘਰ ਕੀ ਮੇਰੀ ਦੇ ਉਗਲਵਾਰੀਆਂ ਕਨਾਲੀਆਂ ਵਾਲੀਆਂ ਲੋਵਾਲੀਆਂ ਜਿਹੜੀ ਰੀਟਾ ਸੀ ਉਹਦੀ ਇਨਾ ਸਟਾਫਸ ਇੱਕ ਆਰਟੀਫੀਸ਼ੀਅਲ ਚੋਰੀ ਪਾਈ ਉਹ ਲੋਵਾਲੀਆਂ ਮੈਂ ਉਹਨਾਂ ਦੇ ਫਿਰ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪੇਸਟਲ ਜਿਹੜਾ ਸੀ ਮੁੰਡੇ ਇੱਕ ਕੋਲ ਪੇਸਟਲ ਸੀ ਇੱਕ ਕੋਲ ਖੁਕਰੀ ਪੇਸਟਲ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕਮ ਮਾਰਿਆ ਦੂਸਰੇ ਨੇ ਮੇਰੇ ਕੁਕਰੀ ਮਾਰ ਲਗਾ ਉਹ ਫੇ ਮੈਨੂੰ ਜਿਹੜਾ ਪੇਟਲ ਸੀ ਉਹਨੂੰ ਵਾਪਸ ਦੇਣਾ ਪਿਆ ਮੇਰੇ ਫਿਰ ਉਹਨਾਂ ਕੜਾ ਪਾਇਆ ਸੋਨੇ ਦਾ ਉਹ ਲੁਆ ਲਿਆ ਮੇਰੇ ਖਬੇ ਹੱਥ ਪਈ ਨਹੀਂ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਨਾਜ ਜੀ ਐਸ ਉਕਰਿਆ ਸੀ ਉਹ ਵੀ ਲੁਆ ਲਿਆ ਫਿਰ ਜਾਂਦਿਕ ਮੈਂ ਫਿਰ ਉਹਨਾਂ ਹੱਥੀ ਪੈਨ ਨੂੰ ਫੇਰਦਾ ਸੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦ ਤਾਂ ਤੇ ਨਾਲ ਫਿਰ ਮੈਨੂੰ ਕਹਿ ਬਈ ਜੋ ਪੈਸੇ ਹੋਏ ਉਹ ਦੇ ਦੋ ਮੈਂ ਵੀ ਸਾਡੇ ਕੋਲ ਪੈਸੇ ਆਲੀ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਹਾਨੂੰ ਬਾਹਰ ਨਾ ਮਾਰ ਤਿਓ ਸਾਨੂੰ ਉਹ ਇੰਨੀ ਗੱਲ ਕਹੀ ਫਿਰ ਉਹ ਕਾਰਤੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਡੱਕੇ ਮਾਰ ਕੇ ਤੇ ਚੱਲ ਗਈ ਔਰ ਤੁਸੀਂ ਸ਼ਿਕਾਇਤ ਕੀਤੀ ਹੈ ਹਾਂਜੀ ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ ਜਦੋਂ ਕਿ ਪੁਸਤਫ ਫਰਜੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲਾ ਕੇ ਲਾ ਕੇ ਉਹਨਾਂ ਬਜਾਏ ਲਾ ਕੇ ਆਂਦੇ 15 ਮਿੰਟ ਤੇਰਾ ਜਿੜਾ ਕਿੜਾ ਪੈਂਦਾ ਕਿੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਪਤਾ ਸ਼ਹਿਰ ਤੇ ਰਹਿੰਦੇ ਉਹਨੂੰ ਸਿਟੀ ਉਠਾਣਾ ਪੈਂਦਾ ਤੇ ਜਗਾ ਦੌਰ ਹੁੰਦਾ ਪੀਸੀਆਰ ਵਾਲਾ ਇੱਕ ਏਐਸਆਈਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ਿਸ਼ ਕਰਕੇ ਕਰਕੇ ਜਿਹੜੇ ਥਾਣੇ ਮੁਲਸੀ ਛੋਟਾ ਆਇਦਾ ਸੀ ਉਹਨੇ ਦਰਖਾਸਤ ਦੇਹੀ ਹੈ ਦਰਖਾਸਤ ਦੇਖ ਕੇ ਤੇ ਮੇਰੇ ਦਰਖਾਸਤ ਕਰਾ ਕੇ ਜਾ ਕੇ ਇਹ ਆਇਆ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖਣਗੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਧਿਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰੀਤਾ 100 ਨੰਬਰ ਤੇ ਫੋਨ ਕਰਾਂ ਉਹ ਉਹ ਮੈਂ ਉਹਨੇ ਮੈਂ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲੀਆਂ ਉਹਦੀਆਂ ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲਿਆ ਆਣਾ ਕੋਲੋਂ ਤੇ ਉਹਨਾਂ ਵੱਲ ਕਰ ਤੇ ਪਿਸਤੌਲ ਕੋਲ ਫਿਰ ਇਹਨਾਂ ਵਾਲੇ ਪਾਸੇ ਹੋ ਗਈ ਤੇ ਇਹਨਾਂ ਦੇ ਹੱਥੀਂ ਵੀ ਪੈਣ ਲਾ ਪਿਓ ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੋਹਾ ਲੇ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਆ ਗਏ ਆ ਕਹਿੰਦੇ ਅੱਜ ਆਈ ਫੇਰ ਵਾਹ ਕਿਹਾ ਤੁਸੀਂ ਮਨ ਤੇ ਲੱਗਾ ਸੀ ਕਿ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿਸੇ ਨਾਲ ਖੋਲਿਆ ਤਾਂ ਅਸੀਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਦੋ ਬੰਦੇ ਸੀ ਹਾਂ ਕਰ ਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਆ ਉਰ ਚ ਤੇ ਆ ਗਏ ਕੈਮਰੇ ਤੇ ਆ ਗਏ ਨੇ 感觉。